ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ।
ਇੱਕ ਭਾਈ ਸ਼ਿਕਾਰੀ ਸੀ
ਅੱਛਾ।
ਤੇ ਰਾਹ ਦੇ ਵਿੱਚ ਅੱਗੇ ਖੇਤਾਂ 'ਚ ਹੁੰਦੀਆਂ ਸੀਗੀਆਂ ਸਾਧੂਆਂ ਦੀਆਂ ਕੁਟੀਆਂ, ਮਹਾਂਪੁਰਸ਼ ਬਾਹਲੇ ਰੋੜੀਆਂ ਰਾਹੀਆਂ 'ਚ ਹੀ ਰਹਿੰਦੇ ਸੀ
ਠੀਕ ਹੈ।
ਅੱਛਾ।
ਤੇ ਡੰਡੀਆਂ ਹੁੰਦੀਆਂ ਸੀ, ਹੁਣ ਤਾਂ ਰਾਹ ਬਣ ਗਏ, ਮਰੱਬੇ ਬੰਦੀ ਹੋ ਗਈ, ਅੱਗੇ ਡੰਡੀਆਂ ਹੁੰਦੀਆਂ।
ਹਾਂਜੀ। ਹਾਂਜੀ।
ਤੇ ਸ਼ਿਕਾਰੀ ਕੋਲੇ ਜਾਲ ਚੱਕਿਆ ਹੁੰਦਾ ਸੀ ਤੇ ਉਸ ਡੰਡੀ ਜਾਂਦਾ ਹੁੰਦਾ ਸੀ ਤੇ ਮਹਾਂਪੁਰਸ਼ਾਂ ਨੂੰ ਮੱਥਾ ਟੇਕ ਜਾਂਦਾ ਸੀ, ਮਹਾਰਾਜ ਜੀ ਐਂ ਕਹਿ ਜਾਂਦਾ ਸੀਗਾ।
ਹੂੰ ਹਾਂ,
ਠੀਕ।
ਜਾਂਦਾ ਤੇ ਆਉਂਦਾ ਹੋਇਆ ਹੋਰ ਪਾਸੇ ਆਉਂਦਾ, ਜਦੋਂ ਜਾਨ ਮਾਰ ਕੇ ਲਿਆਉਂਦਾ ਜਾਨਵਰ।
ਹਾਂ।
ਮਹਾਂਪੁਰਸ਼ਾਂ ਨੇ ਆਖਿਆ, ਯਾਰ ਇਹ ਕਿੱਡੀ ਮਿੱਠੀ ਬੋਲਦਾ, ਮੈਨੂੰ ਲੱਗਦਾ ਮਹਾਰਾਜ ਜੀ ਕਹਿੰਦਾ ਹਨਾ, ਨਮਸਕਾਰ ਕਰਦਾ ਜੀ ਕਹਿੰਦਾ ਮੈਨੂੰ, ਤੇ ਯਾਰ ਹੈ ਪਾਪੀ ਅਪਰਾਧੀ, ਇਹਦਾ ਭਲਾ ਨਹੀਂ ਹੋਣਾ ਕਿਤੇ, ਇਹਨੂੰ ਕਿਸੇ ਢੰਗ ਨਾਲ ਠਾ ਦਈਏ, ਉਹ ਨਹੀਂ ਹਟਣਾ।
ਨਾਲੇ ਨਾ ਹਾਂ ਮੱਥਾ। ਹਾਂ। ਹਾਂ।
ਜੇ ਸਿੱਧਾ ਕਹੀਏ ਆਪਾਂ ਵੀ ਹਟ ਜਾ ਤੂੰ, ਐ ਨਹੀਂ ਹਟਣਾ ਇਹਨੇ।
ਹਾਂ। ਹੂੰ,
ਠੀਕ ਆ, ਜਦੋਂ ਜਾਇਆ ਕਰੇ ਸ਼ਿਕਾਰ, ਮਹਾਰਾਜ ਜੀ ਐਂ ਕਹਿ ਕੇ ਜਾ ਵੜਿਆ ਕਰੇ। ਉਹ ਆਂਹਦਾ, ਓਏ ਭਗਤਾ।
ਹਾਂਜੀ।
ਉਹ ਆਂਹਦਾ, ਹਾਂ ਜੀ ਮਹਾਰਾਜ ਦੱਸੋ। ਆਂਹਦੇ ਕਿ ਸਾਨੂੰ ਵੀ ਜਾਨਵਰ ਲਿਆ ਦੀ। ਆਂਹਦਾ ਜੀ ਮਾਰ ਕੇ? ਆਂਹਦਾ ਨਹੀਂ, ਜਿਉਂਦਾ। ਆਂਹਦਾ ਜੀ ਲਿਆ ਦਿਆਂਗੇ।
ਹਾਂ।
ਤੇ ਭਾਈ ਸੰਤ ਅੱਠੀਂ ਦਿਨ ਯਾਦ ਕਰਾ ਦਿਆ ਕਰਨ। ਉਹਨੂੰ ਵੀ ਫਿਕਰ ਹੋ ਗਿਆ, ਯਾਰ ਮਹਾਂਪੁਰਸ਼ ਕਹਿੰਦੇ ਆਪਾਂ ਫੜ ਕੇ ਲਿਆ ਕੇ ਦੇਈਏ ਜਾਨਵਰ, ਕਿਹੇ ਜਾਂਦੇ ਆ। ਫਿਰ ਸੰਤ ਅੱਠਾਂ ਕੁ ਦਿਨਾਂ ਪਿੱਛੋਂ ਯਾਦ ਕਰਾ ਦਿਆ ਕਰਨ, ਹੁਣ ਖਿਆਲ ਆਪਦੇ ਜਾਨਵਰਾਂ 'ਚ ਹੋ ਜਾਇਆ ਕਰੇ, ਮਾਰ ਕੇ ਲਿਆਇਆ ਕਰੇ ਜਿਵੇਂ।
ਹਾਂ।
ਹੂੰ
ਇੱਕ ਦਿਨ ਬੱਦਲ ਪੈ ਗਿਆ, ਸਿਆਲ ਦਾ ਮਹੀਨਾ, ਤੇ ਠੱਕਾ ਵਗਿਆ ਤੇ ਵੀ ਅੱਜ ਦਾ ਹਰੇਕ ਜਾਨਵਰ ਸੁਸਤ ਹੋਊ ਅੱਜ ਦਾ।
ਹਾਂ।
ਮੀਂਹ ਪੈ ਗਿਆ ਤੇ ਭੱਜ ਕੇ ਵੀ ਫੜ ਲਾਂਗੇ, ਖੁੱਭੂਗਾ ਜੇ ਜੇ ਹਾਂ ਫੜਨਾ ਪਿਆ
ਹੂੰ
ਹਾਂ।
ਤੇ ਨਹੀਂ ਉਹ ਜਾਲ ਲਾ ਕੇ ਫੜ ਲਾਂਗੇ, ਭੱਜਦਾ ਨਹੀਂ। ਤੇ ਕੋਲੇ ਰੱਸਾ ਚੱਕ ਲਿਆ ਤੇ ਜਾਲ ਜੂਲ ਅੱਗੇ ਸੀਗੇ ਤੇ ਪਾਣੀ ਧਾਣੀ ਬੰਨ੍ਹ ਲਿਆ, ਰੋਟੀ ਬੰਨ੍ਹ ਲਈ।
ਹੂੰ
ਹੁਣ ਆਪਦੇ ਜਾਨਵਰਾਂ ਦਾ ਖਿਆਲ ਛੱਡਤਾ ਤੇ ਲਾਏ ਚੱਕਰ ਜੰਗਲ ਦੇ ਵਿੱਚ।
ਹੂੰ ਅੱਛਾ।
ਹਾਂ।
ਉਹਦਾ ਚਤੁਰਭੁਜ ਆ ਉਹ ਜਾਨਵਰ ਦੇ ਨਾਂ।
ਅੱਛਾ।
ਹਾਂ, ਉਹਦੀਆਂ ਬਾਹਾਂ ਵੀ ਹੈਗੀਆਂ, ਉਹਦੀਆਂ ਲੱਤਾਂ ਵੀ ਹੈਗੀਆਂ ਉਹਦੇ, ਉਹ ਲਿਆਉਣਾ ਕਿ ਮਰੇ ਪਏ ਦੇ ਗਲ 'ਚ ਨਾ ਰੱਸਾ ਪਾ ਕੇ ਲਿਆਈ।
ਠੀਕ ਹੈ।
ਅੱਛਾ ਜੀ, ਇਹਦਾ ਜਿਉਂਦਾ ਲਿਆਉਣਾ। ਹਾਂ ਜੀ, ਇਹਦਾ ਭਾਈ ਸਾਰੇ ਅੱਧੇ ਜੰਗਲ 'ਚ ਗੇੜਾ ਦਿੱਤਾ ਤੇ ਨਾ ਥਿਆ, ਆਥਣ ਹੋ ਗਿਆ।
ਹਾਂ।
ਤਾਂ ਯਾਰ ਬਿਨਾਂ ਉਹ ਜਾਨਵਰ ਫੜੇ ਤੋਂ ਤੇ ਸੰਤਾਂ ਦੇ ਮੱਥੇ ਕਿਵੇਂ ਲੱਗਾਂਗੇ,
ਹੂੰ
ਹਾਂ।
ਨਾਲੇ ਡਰੇ ਵੀ ਕੋਈ ਜਾਨਵਰ ਨਾ ਖਾ ਜੇ ਯਾਰ।
ਹੂੰ
ਤੇ ਇੱਕ ਦਰਖਤ ਸੀ, ਉਹਦੇ ਚੜ੍ਹ ਕੇ ਬਹਿ ਗਿਆ, ਪੈ ਗਿਆ ਉੱਤੇ, ਰੋਟੀ ਖਾ ਲਈ, ਕੋਲੇ ਪਾਣੀ ਸੀ।
ਹਾਂ।
ਤੇ ਤੜਕਿਓਂ ਫੇਰ ਲੱਗ ਗਿਆ ਚੱਕਰ ਲਾਉਣ ਤੇ ਸਾਰਾ ਜੰਗਲ ਫੋਲਤਾ ਚਾਹਾਂ ਵੇਲੇ ਨੂੰ। ਤੇ ਭਾਈ ਨਾ ਜਾਨਵਰ ਥਿਆਇਆ ਉਹ।
ਠੀਕ ਹੈ।
ਜਦੋਂ ਨਾ ਥਿਆ ਤੇ ਲੱਕੜਾਂ ਇਕੱਠੀਆਂ ਕਰ ਲਈਆਂ। ਹੁਣ ਜੰਗਲ 'ਚ ਲੱਕੜਾਂ ਬਹੁਤ ਹੁੰਦੀਆਂ,
ਆਹੋ।
ਹਾਂ।
ਲੱਕੜਾਂ ਇਕੱਠੀਆਂ ਕਰਕੇ ਤੇ ਚਿਖਾ ਬਣਾ ਲਈ।
ਅੱਛਾ।
ਆਹ ਯਾਰ ਹੁਣ ਸੰਤਾਂ ਦੇ ਮੱਥੇ ਕਿਵੇਂ ਲੱਗਾਂਗੇ, ਤੇ ਚਿਖਾ ਦੇ ਵਿੱਚ ਮੱਚ ਜਾਂਗੇ ਹੁਣ ਉਹਦਾ।
ਹੂੰ ਡਰ ਬਹੁਤ ਹੁੰਦਾ।
ਹਾਂ, ਜਾ ਕੇ ਖੱਬਲ ਖੋਬਲ ਤੇ ਕੋਲੇ ਡੱਬੀ ਸੀਗੀ, ਇੱਕ ਲੱਤ ਤੇ ਹੋ ਕੇ ਅਰਦਾਸ ਕਰਨ ਲੱਗ ਗਿਆ।
ਹਾਂ।
ਹੂੰ
ਵੀ ਅਰਦਾਸ ਪੂਰੀ ਕਰਕੇ ਦੇ ਵਿੱਚ ਮੱਚ ਜਾਂਗੇ ਅੱਗ ਲਾ ਕੇ।
ਹੂੰ। ਅੱਛਾ।
ਤੇ ਉਹਨਾਂ ਭਗਵਾਨ ਨੂੰ ਸਿੰਘਾਸਨ ਡੋਲਿਆ ਵੀ ਕਿਹੜਾ ਸੱਚੇ ਦਿਲ ਨਾਲ ਅਰਦਾਸ ਕਰੀ ਜਾਂਦਾ, ਯਾਦ ਕਰਦਾ।
ਹਾਂ।
ਹਾਂ।
ਜਦੋਂ ਦੇਖਿਆ ਉਹਨੇ ਮਾਰੀ ਨਿਗਾਹ ਵੀ ਉਹ ਸੱਚੋਂ ਹੀ ਮੱਚ ਗਈ।
ਹਾਂ। ਅੱਛਾ।
ਤੇ ਫਿਰ ਉਹ ਉਸ ਦਾ ਰੂਪ ਧਾਰ ਕੇ ਜਿਹੜਾ ਚਤੁਰਭੁਜ ਜਾਨਵਰ ਸੀਗਾ,
ਹੂੰ। ਪਸ਼ੂ ਦਾ। ਅੱਛਾ। ਹੂੰ।
ਹੂੰ।
ਬਾਹਾਂ ਸੀ, ਫੰਗ ਵੀ ਸੀ ਉਹਦੇ। ਤੇ ਜਦੋਂ ਉੱਤੋਂ ਦਰਖਤ ਤੋਂ ਛੱਡੇ ਫੰਗ ਥੱਲੇ ਨੂੰ ਖੜਕਾ ਹੋਇਆ, ਅੱਖਾਂ ਮੀਚੀਆਂ ਵਾ ਸੀ, ਅਰਦਾਸ ਕਰੀ ਜਾਂਦਾ ਸੀ ਤੇ ਅੱਖਾਂ
ਹੂੰ। ਹੂੰ।
ਹਾਂ।
ਖੁੱਲ੍ਹੀਆਂ।
ਅੱਛਾ।
ਅੱਖਾਂ ਖੋਲ੍ਹ ਕੇ ਤੇ ਜਾਲ ਲਾਉਣ ਲੱਗਿਆ, ਉਹਨੇ ਕਿੱਧਰ ਭੱਜਣਾ ਸੀਗਾ।
ਹੂੰ।
ਹਾਂ।
ਫੜ ਕੇ ਭਾਈ ਉਹਨੂੰ ਭਗਵਾਨ ਨੂੰ ਤੇ ਲੱਤਾਂ ਬੰਨ੍ਹ ਲਈਆਂ ਘੁੱਟ ਕੇ ਉਹਦੀਆਂ।
ਹੂੰ।
ਹਾਂ।
ਲੱਤਾਂ ਬੰਨ੍ਹ ਕੇ ਉਹਦਾ ਫਕਰਾ ਵਾ, ਜੇ ਤਾਂ ਤੂੰ ਸੁਨੇਹਾ ਸਿਆ ਜਾਂਦਾ ਫਿਰ ਤਾਂ ਤੈਨੂੰ ਸੌਖਾ ਹੋ ਜਾਂਦਾ ਹੋਣਾ ਵਾ।
ਹੂੰ।
ਦੋ ਦਿਨ ਹੋ ਗਏ ਮੈਂ ਵੀ ਔਖਾ ਨਾ ਤੇ ਤੈਨੂੰ ਵੀ ਮਗਰ ਪਿੱਛੇ ਪਾ ਕੇ ਲਿਜਾਊ।
ਅੱਛਾ। ਹਾਂ, ਕੀ ਛੱਡ ਲੈਂਦੇ ਨੂੰ ਅੱਜ ਮੈਂ।
ਹੁਣ ਲੱਤਾਂ ਬੰਨ੍ਹ ਕੇ ਘੁੱਟ ਕੇ ਤੇ ਭਾਈ ਮਗਰਲੇ ਪਾਸੇ ਸੁੱਟ ਲਿਆ ਉਹ
ਹੂੰ।
ਢੂਈ।
ਢੂਹੀ ਤੇ ਕੰਨੀ, ਤੇ ਜਾਲ ਜੂਲ ਚੱਕ ਲਿਆ ਤੇ ਹਾਂ ਦਾ ਕੋਈ ਦਾ ਜਾਨਵਰ ਮਾਰਿਆ।
ਹੂੰ।
ਤੇ ਜਦੋਂ ਕੁੱਟ ਗਿਆ, ਹਾਂ ਨੇੜੇ ਤੇ ਰਹਿ ਗਈ
ਹਾਂ।
ਹੂੰ।
ਤੇ ਸੰਤ ਹੱਸੇ
ਅੱਛਾ।
ਹੂੰ।
ਵੀ ਉਹ ਆਉਂਦਾ ਹੁਣ ਲਈ ਫਕਰ ਬਈ ਜਾ ਕੇ ਬਾਹਰ ਨਿਕਲੇ।
ਹੂੰ।
ਜਦੋਂ ਪੰਜ ਕਰਮਾਂ ਰਹਿ ਗਈਆਂ, ਸੰਤ ਹੱਸੇ ਤੇ ਜਾਨਵਰ ਵੀ ਹੱਸਿਆ।
ਅੱਛਾ। ਅੱਛਾ, ਹਾਂ।
ਹਾਂ।
ਹਾਂ ਸੀ ਭਗਵਾਨ ਉਹ।
ਹੂੰ।
ਜਦੋਂ ਅਸੀਂ ਸੰਤਾਂ ਦੇ ਵੇਖਦਾ ਸੀ ਸਿੱਧਾ ਕਰਦੇ ਹਾਂ ਤੇ ਸਾਡੇ ਕੋਲ ਤਾਂ ਨਹੀਂ ਆਉਂਦਾ,
ਹੂੰ।
ਹਾਂ।
ਆ ਵੇਲਾ ਪੁੱਠਾ ਲਮਕਾਈ ਆਉਂਦਾ, ਲੱਤਾਂ ਬੰਨ੍ਹ ਕੇ ਤੈਨੂੰ ਇਹਦੇ ਕੋਲੇ ਬਹਿੰਦਾ ਆ ਗਿਆ ਤੂੰ।
ਹੂੰ। ਅੱਛਾ, ਹਾਂ।
ਰੱਬ ਨੂੰ।
ਅੱਛਾ।
ਹਾਂ ਰੱਬ ਨੂੰ ਵਾਲਾ ਸ਼ਿਕਾਰੀਆ ਦੇ ਜੀ ਕੌਣ ਆ?
ਹੂੰ।
ਉਹਦਾ ਭਗਵਾਨ ਆ, ਹੋਰ ਕੌਣ ਆ, ਮਹਾਰਾਜ ਆ ਇਹ।
ਅੱਛਾ, ਹਾਂ।
ਅੱਛਾ।
ਤੇ ਲੱਤਾਂ ਖੋਲੀਆਂ, ਭਗਵਾਨ ਬਣ ਗਏ ਉਹਦਾ ਢੰਗ ਨਾਲ।
ਹੂੰ।
ਹਾਂ।
ਤੇ ਮਹਾਰਾਜ ਦੇ ਚਰਨੀ ਹੱਥ ਲਾਇਆ ਨਾਲੇ ਉਹਦੇ, ਤੇ ਉੱਥੇ ਤੋੜ ਤੇ ਸਾਰਾ ਕੁਛ।
ਹੂੰ। ਹੂੰ।
ਕਹਿੰਦਾ ਜੀ ਤੂੰ ਮੁੜ ਕੇ ਮੈਂ ਨੀ ਸ਼ਿਕਾਰ ਖੇਡਦਾ।
ਹੂੰ।
ਉਹਦਾ ਜੇ ਤੈਨੂੰ ਮੈਂ ਸਿੱਧਾ ਵਾਲਾ ਤੂੰ ਹਟਣਾ ਨਹੀਂ ਸੀਗਾ, ਤੈਨੂੰ ਢੰਗ ਨਾਲ ਠਾਇਆ।
ਹੂੰ। ਹੂੰ।
ਹਟ ਗਿਆ ਉੱਥੇ, ਫਿਰ ਸੇਵਾ ਕਰਨ ਲੱਗ ਗਿਆ। ਯਾਰ ਮੇਰੇ ਤੋਂ ਇਹ ਗਲਤੀ ਹੋ ਗਈ ਮੈਥੋਂ, ਮੈਂ ਲੱਤਾਂ ਬੰਨ੍ਹ ਕੇ ਲਿਆਇਆ ਭਗਵਾਨ ਨੂੰ, ਹਨਾ।
ਜਾਲ ਨੂੰ ਮਾਰ ਚਲਾ ਕੇ ਕਿਤੇ ਨਹੀਂ, ਜਾਲ ਵੀ ਚਲਾ ਕੇ ਮਰਨ ਕਿਤੇ ਫਿਰ ਉਹਨੇ ਕੇ ਪਾਈ।
ਹਾਂ ਮਾਰਿਆ ਜਾ ਕੇ, ਇਹ ਭਾਈ ਢੰਗ ਨਾਲ ਛਡਾਉਂਦੇ ਹੁੰਦੇ ਆ ਮਹਾਂਪੁਰਸ਼।
ਹੂੰ। ਤਾਂ ਹਾਂ, ਇਹ ਗੱਲ ਠੀਕ ਹੈ।
ਹਾਂ ਫਿਰ ਆਉਣਾ ਪਿਆ ਮਹਾਰਾਜ ਨੂੰ, ਸੱਚੇ ਦਿਲ ਨਾਲ ਅਰਦਾਸ ਕੀਤੀ ਵੀ ਆਉਂਦਾ ਬਈ।
ਹੂੰ।
ਠੀਕ।
ਹਾਂ।